ਦੇਣ ਦੇ ਲਈ ਬਣਾਇਆ ਗਿਆ ਪੱਕਾ ਖਾਲ ਸੁਵਿਧਾ ਦੀ ਬਜਾਏ ਕਿਸਾਨਾਂ ਦੇ ਲਈ ਸਿਰਦਰਦੀ ਦਾ ਕਾਰਨ ਬਣ ਗਿਆ ਹੈ, ਕਿਉਂਕਿ ਕਿਸਾਨਾਂ ਤੱਕ ਪਾਣੀ ਤਾਂ ਨਹੀਂ ਪਹੁੰਚਿਆ, ਪਰ ਇਸ ਖਾਲ ਦੇ ਕਾਰਨ ਕਿਸਾਨਾਂ ਨੂੰ ਆਪਣੀ ਫਸਲ ਨੂੰ ਸਿੰਜਣ ਦੇ ਵਿੱਚ ਕਾਫੀ ਮੁਸ਼ਕਿਲ ਪੇਸ਼ ਆ ਰਹੀ ਹੈ। ਮੀਡੀਆ ਵਿੱਚ ਆਈਆਂ ਖਬਰਾਂ ਤੋਂ ਬਾਅਦ ਪਿੰਡ ਗੋਬਿੰਦਗੜ੍ਹ ਜੇਜੀਆਂ ਵਿਖੇ ਮੌਕੇ ਦਾ ਜਾਇਜ਼ਾ ਲੈਣ ਐਕਸੀਅਨ ਕਿਰਨਦੀਪ ਕੌਰ ਅਤੇ ਉੱਚ ਅਧਿਕਾਰੀ ਪਹੁੰਚੇ, ਪਰ ਅਧਿਕਾਰੀ ਮੀਡੀਆ ਕਰਮੀਆਂ ਦੇ ਸਵਾਲਾਂ ਤੋਂ ਬਚਦੇ ਨਜ਼ਰ ਆਏ ਅਤੇ ਸਮੱਸਿਆ ਦਾ ਹੱਲ ਕਰਨ ਦੀ ਬਜਾਏ ਭੱਜਦੇ ਹੋਏ ਦਿਖਾਈ ਦਿੱਤੇ ਨੇ।
ਕਿਤੇ ਵਿੱਚ ਕਰਦਾ ਜੀ ਸਾਡੀ ਚੌ ਚਲਾਓ ਪਹਿਲਾਂ।
ਅੱਛਾ, ਇੱਕ ਅੱਜ ਮੌਕਾ ਦੇਖਣ ਆਏ ਨੇ ਅਧਿਕਾਰੀ ਆਏ ਨੇ ਤੁਹਾਡੇ ਪਿੰਡ, ਕੀ ਇਹਨਾਂ ਨੇ ਵਿਸ਼ਵਾਸ ਦਵਾਇਆ, ਕਿਸ ਤਰ੍ਹਾਂ ਦਾ ਹੈਗਾ ਗਾ, ਤੁਹਾਨੂੰ ਕੀ ਲੱਗਦਾ ਗਾ?
ਹਾਂਜੀ, ਇਹ ਤਾਂ ਜੀ ਅੱਗੇ ਜਾ ਕੇ ਕਹਿੰਦੇ ਅਸੀਂ ਦੇਖਾਂਗੇ ਜੀ, ਉੱਪਰ ਐਕਸੀ ਨੂੰ ਦੱਸਾਂਗੇ, ਕਰਾਂਗੇ, ਕੀ ਪਤਾ ਕਦੋਂ ਸਾਡਾ ਸੂਆ ਚੱਲੂ ਜੀ। ਇਹ ਜੇ ਚੱਲੂਗਾ ਵੀ ਲੰਬਰ ਦੋ ਦੇ ਵਿੱਚ ਹੁਣ ਜੀਰੀਆਂ ਲੱਗ ਗਈਆਂ ਜੀ, ਲੱਖ ਲੱਖ ਰੁਪਏ ਨੁਕਸਾਨ ਆ ਲੋਕਾਂ ਦਾ, ਖਰਚ ਉਹਦੇ ਉੱਤੇ ਆਉਂਦਾਗਾ, ਜਦੋਂ ਕੱਲ੍ਹ ਟੁੱਟ ਗਿਆ ਉਹ ਫੇਰ ਭਰ ਜਾਣਗੀਆਂ ਜੀ, ਉਹ ਕੌਣ ਦਊਗਾ ਕਿਸਾਨਾਂ ਨੂੰ ਜੀ ਉਰੇ?
ਹੂੰ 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 ਹੂੰ
ਇਦੋਂ ਪਹਿਲਾਂ ਹੀ ਜਿਹੜੇ ਪਾਈਪ ਲਾਈਨ ਇੱਕ ਮਹਿਕਮਾ ਲੱਗਾ, ਉਹ ਬਠਿੰਡਾ ਐਸਡੀਓ ਆ ਉਹਦਾ ਸੁਨੀਲ ਕੁਮਾਰ ਜੀ, ਉਹ ਕੰਮ ਕਰਵਾ ਰਹੇ ਦੇਖ ਰੇਖ ਦੇ ਵਿੱਚ।
ਹੂੰ ਹੂੰ
ਉਹਦੇ ਵਿੱਚ ਪੰਜ ਠੇਕੇਦਾਰ ਨੇ ਜੀ ਸਾਡੇ ਪਿੰਡ, ਕੋਈ ਚੌਦਾਂ ਇੰਚੀ, ਦਸ ਇੰਚੀ, ਬਾਰਾਂ ਇੰਚੀ, ਕੁਲਦੀਪ ਸਿੰਘ ਠੇਕੇਦਾਰ ਆ ਕੋਈ, ਉਹਦੇ ਵਿੱਚ ਕੰਮ ਆ ਜੀ।
ਹੂੰ ਹੂੰ
ਉਹ ਅਸੀਂ ਉਹਨੂੰ ਫੋਨ ਕਰ ਦਿਆਂਗੇ, ਜੋ ਮੇਰਾ ਖੁਦ ਦਾ ਵਾਹਨ ਪੈਂਦਾ ਜੀ ਚੌਦਾਂ ਇੰਚੀ ਦੇ ਵਿੱਚ, ਉਹਨੂੰ ਅਸੀਂ ਫੋਨ ਕਰਿਆ ਵੀ ਸਾਡਾ ਜੀ ਕੰਮ ਕੰਮ ਕੰਪਲੀਟ ਕਰਾਓ ਵੀ ਅਸੀਂ ਕਣਕਾਂ ਖਰਾਬ ਕਰਵਾਤੀਆਂ ਸਾਡੇ ਸਿਆਲ ਦੇ ਵਿੱਚ ਜੀ, ਲੱਖਾਂ ਰੁਪਏ ਦਾ ਉੱਥੇ ਕਿਸਾਨਾਂ ਦਾ ਨੁਕਸਾਨ ਕਰਵਾਤਾ ਉਸ ਬੰਦੇ ਨੇ।
ਹੂੰ ਹੂੰ
ਹੁਣ ਕਹਿੰਦੇ ਮੇਰਾ ਕੰਮ ਕੰਪਲੀਟ ਆ, ਉਹ ਏਸੀ ਦੇ ਵਿੱਚ ਬੈਠੀ ਬੋਲੀ ਜਾਂਦੇ ਮੇਰਾ ਕੰਮ ਕੰਪਲੀਟ ਹੈ। ਤੁਸੀਂ ਹੁਣ ਵੀ ਜਾ ਕੇ ਮੌਕਾ ਦੇਖੋ ਜੀ ਕਿੰਨਾ ਕੰਮ ਪਿਆ ਉੱਥੇ।
ਸਤਿ ਸ੍ਰੀ ਅਕਾਲ ਜੀ। ਇਹ ਸਾਡੇ ਨਾਲ ਪੰਜਾਬ ਸ- ਸ- ਸਰਦਾਰ ਹਰਪਾਲ ਸਿੰਘ ਚੀਮਾ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ ਸਾਡੇ ਪੈਂਤੀ ਚਾਲੀ ਸਾਲਾਂ ਬਾਅਦ ਨਹਿਰੀ ਸੂਏ ਦਾ ਪਾਣੀ ਸਾਡੇ ਪਿੰਡ ਨੂੰ ਇੰਤਜ਼ਾਮ ਕੀਤਾ ਗਿਆ ਤੇ ਹੋ ਗਿਆ ਸੀ ਜੀ।
ਹੂੰ ਹੂੰ ਹੂੰ
ਪਰ ਹਜੇ ਦੋ ਤਿੰਨ ਵਾਰੀ ਇਹ ਪਾਣੀ ਆਇਆ ਸੀ ਜੀ।
ਹੂੰ
ਪਹਿਲਾਂ ਵੀ ਇੱਕ ਵਾਰ ਟਾਕੀਆਂ ਲਾ ਕੇ ਪੈਚ ਵਰਕ ਕਰਕੇ ਇਹਨਾਂ ਨੇ ਕੰਮ ਚਲਾਤਾ ਜੀ, ਪਰ ਹੁਣ ਦੁਬਾਰਾ ਫੇਰ ਇਹ ਪਰਸੋਂ ਜਦੋਂ ਅੱਠ ਤਰੀਕ ਨੂੰ ਪਾਣੀ ਛੱਡਿਆ ਜੀ, ਤਾਂ ਦੁਬਾਰੇ ਫੇਰ ਇਹ ਸੂਆ ਟੁੱਟ ਕੇ ਖੇਤਾਂ 'ਚ ਪਾਣੀ ਚਲਾ ਗਿਆ ਜੀ।
ਹੂੰ ਹੂੰ
ਜਿਹੜਾ ਇਹਦਾ ਕੰਮ ਕਰਿਆ ਜੀ ਐਸਡੀਓ ਸਾਹਿਬ ਨੇ, ਜੇਈ ਸਾਹਿਬ ਨੇ, ਮਹਿਕਮੇ ਨੀਚੇ, ਉਹਨਾਂ ਨੇ ਨਾ ਇਹਦੀ ਲੜਾਈ ਸਹੀ ਕਰਕੇ ਕੰਮ ਸਹੀ ਨਹੀਂ ਕਰਿਆ ਹੈਗਾ ਜੀ।
ਹੂੰ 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 ਅੱਛਾ।
ਅਸੀਂ ਅੱਜ ਐਕਸੀਅਨ ਸਾਹਿਬ ਨੂੰ ਕੱਲ ਮਿਲੇ ਸੀ ਜੀ, ਮੈਡਮ ਕਿਰਨਦੀਪ ਕੌਰ, ਅੱਜ ਦੇਖਣ ਮੌਕਾ ਆਏ ਨਹੀਂ ਜੀ।
ਹੂੰ
ਦੇਖਦੇ ਹਾਂ ਅੱਗੇ ਇਹਨਾਂ ਦਾ ਕੀ ਜਵਾਬ ਆ ਜੀ। ਕੱਲ ਐਸਸੀ ਸਾਹਿਬ ਨੂੰ ਮਿਲੇ ਸੀਗੇ, ਪਰ ਉਹਨਾਂ ਦੀ ਭਾਸ਼ਾ ਕੋਈ ਸਹੀ ਨਹੀਂ ਲੱਗੀ। ਉਹ ਤਾਂ ਕਹਿੰਦੇ ਤੁਹਾਡੇ ਪਿੰਡ ਨੂੰ ਪਾਣੀ ਹੀ ਨਹੀਂ ਦੇਣਾ ਚਾਹੀਦਾ ਸੀਗਾ। ਅਸੀਂ ਉਹਨਾਂ ਤੋਂ ਜਵਾਬ ਮੰਗਦੇ ਵੀ ਪਾਣੀ ਕਿਉਂ ਨਹੀਂ ਦੇਣਾ ਚਾਹੀਦਾ ਜੀ, ਉਹ ਵੀ ਆ ਕੇ ਦੱਸਣ, ਕੋਈ ਗੱਲਬਾਤ ਕਰਨ, ਆਪਦਾ ਪੱਖ ਪੇਸ਼ ਕਰਨ ਵੀ ਕਿਉਂ ਨਹੀਂ ਪਾਣੀ ਦੇਣਾ ਚਾਹੀਦਾ ਸੀਗਾ, ਕੀ ਸਾਡੇ 'ਚ ਕਸੂਰ ਆ ਜਾਂ ਸਾਡੀ ਸਰਕਾਰ 'ਚ ਕਸੂਰ ਆ, ਕਿੱਥੇ ਕੋਈ ਕਮੀ ਰਹੀ ਹੈ ਜੀ।
ਤੁਹਾਡੀ ਕੀ ਠੀਕ ਹੈ, ਠੀਕ ਹੈ। ਕੀ ਮੰਗ ਕੀ ਹੈ ਜੀ ਤੁਹਾਡੀ ਫਿਰ ਇਸ ਤੇ?
ਮੰਗ ਤਾਂ ਸਾਡੀ ਇਹ ਹੈ ਵੀ ਇਹਨਾਂ ਨੂੰ ਪਾਈਪਲਾਈਨ ਦਾ ਕੋਈ ਪੱਕਾ ਇੰਤਜ਼ਾਮ ਕੀਤਾ ਜਾਵੇ ਜੀ। ਪਾਈਪਲਾਈਨ ਪਾ ਕੇ ਪੰਦਰਾਂ ਕੁ ਕਿੱਲਿਆਂ ਦੀ ਵਾਹੀ ਆ ਸਾਰੀ, ਹੈ ਨਾ ਜੀ, ਪੰਦਰਾਂ ਕੁ ਕਿੱਲਿਆਂ ਦੀ ਵਾਹੀ ਹੈ ਜੀ ਇਹ। ਪੰਦਰਾਂ ਕੁ ਕਿੱਲਿਆਂ ਦੀ ਵਾਹੀ ਦੇ ਪਾਈਪਲਾਈਨ ਪਾ ਕੇ ਪੱਕਾ ਇੰਤਜ਼ਾਮ ਹੋ ਜਾਊਗਾ ਜੀ, ਪਾਣੀ ਚੱਲਦਾ ਹੋਊ। ਜਿਹੜਾ ਡੀ ਟੈਂਕ ਤੋਂ ਪਿੱਛੇ ਵੀ ਬਠਿੰਡਾ ਮਹਿਕਮੇ ਵੱਲੋਂ ਕੰਮ ਕੀਤਾ ਜਾ ਰਿਹਾ ਜੀ, ਉਹ ਵੀ ਬਹੁਤ ਉਹਨਾਂ ਵੱਲੋਂ ਸਲੋਅ ਕੀਤਾ ਜਾ ਰਿਹਾ ਕੰਮ ਜੀ।
ਹੂੰ ਅੱਛਾ।
ਉਹਨਾਂ ਦਾ ਵੀ ਕੰਮ ਬਹੁਤ ਅਧੂਰਾ ਪਿਆ ਗਾ। ਉਹ ਇਹਨਾਂ ਦਾ ਬਹਾਨਾ ਲਾ ਲੈਂਦੇ ਨੇ, ਸੂਆ ਟੁੱਟ ਗਿਆ ਜੀ, ਪਾਣੀ ਛੱਡੋ ਜੀ, ਫੇਰ ਅਸੀਂ ਅੱਗੇ ਅੱਗੇ ਕੰਮ ਚਲਾਵਾਂਗੇ।
ਹੂੰ
ਪਰ ਜੇ ਉਹਨਾਂ ਦਾ ਜਾ ਕੇ ਪਿੱਛੇ ਕੰਮ ਦੇਖੀਏ ਤਾਂ ਉਹਨਾਂ ਦਾ ਵੀ ਬਹੁਤ ਨਲਾਇਕੀਆਂ ਕਰੀ ਹੋਏ ਨੇ ਜੀ।
ਹੂੰ।
ਸਹੀ।